ਲਵ ਮੈਰਿਜ ਕਰਵਾਉਣ ਵਾਲੇ ਜੋੜਿਆਂ ਦੇ ਲਈ ਹੈ ਖਾਸ ਖਬਰ। ਪ੍ਰੇਮ ਵਿਆਹ ਕਰਵਾਉਣ ਵਾਲੇ ਜੋੜਿਆਂ ਨੂੰ ਸੁਰੱਖਿਆ ਦੇ ਲਈ ਹੁਣ ਨਹੀਂ ਹੋਣਾ ਪਵੇਗਾ ਖੱਜਲ ਖੁਆਰ। ਇਹ ਜੋੜੇ ਹੁਣ ਹਾਈ ਕੋਰਟ ਦੇ ਵਿੱਚ ਨਹੀਂ ਕਰ ਸਕਣਗੇ ਸੁਰੱਖਿਆ ਦੀ ਮੰਗ, ਬਲਕਿ ਅਰਜ਼ੀ ਦੇਣੀ ਹੋਵੇਗੀ ਸਥਾਨਕ ਪੁਲਿਸ ਨੂੰ। ਜੀ ਹਾਂ, ਇਸ ਵੇਲੇ ਉਹਨਾਂ ਜੋੜਿਆਂ ਦੇ ਲਈ ਖਾਸ ਖਬਰ ਹੈ ਜਿਨ੍ਹਾਂ ਨੇ ਲਵ ਮੈਰਿਜ ਕਰਵਾਈ ਹੈ ਤੇ ਇਹਨਾਂ ਲਵ ਮੈਰਿਜ ਕਰਵਾਉਣ ਵਾਲੇ ਜੋੜਿਆਂ ਨੂੰ ਹੁਣ ਸੁਰੱਖਿਆ ਦੇ ਲਈ ਇੱਧਰ ਉੱਧਰ ਖੱਜਲ ਖੁਆਰ ਨਹੀਂ ਹੋਣਾ ਪਵੇਗਾ, ਬਲਕਿ ਸਥਾਨਕ ਪੁਲਿਸ ਹੀ ਉਹਨਾਂ ਨੂੰ ਸੁਰੱਖਿਆ ਦੇਵੇਗੀ। ਹੁਣ ਇਹ ਜੋੜੇ ਹਾਈ ਕੋਰਟ ਦੇ ਵਿੱਚ ਸੁਰੱਖਿਆ ਦੀ ਮੰਗ ਨਹੀਂ ਕਰ ਸਕਣਗੇ। ਜੀ ਹਾਂ, ਦੱਸ ਦਈਏ ਇਹ ਜਾਣਕਾਰੀ ਜਸਟਿਸ ਸੰਦੀਪ ਮੌਦਗਿਲ ਹੁਣਾਂ ਨੇ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜਿਨ੍ਹਾਂ ਜੋੜਿਆਂ ਨੇ ਲਵ ਮੈਰਿਜ ਕਰਵਾਈ ਹੈ, ਇਹ ਜੋੜੇ ਪਹਿਲਾਂ ਸੁਰੱਖਿਆ ਦੇ ਲਈ ਹਾਈ ਕੋਰਟ ਦਾ ਰੁਖ ਕਰਦੇ ਸਨ, ਹਾਈ ਕੋਰਟ ਦੇ ਵਿੱਚ ਅਰਜ਼ੀ ਦਿੰਦੇ ਸਨ ਤੇ ਹਾਈ ਕੋਰਟ ਹੀ ਇਹਨਾਂ ਨੂੰ ਸੁਰੱਖਿਆ ਪ੍ਰਦਾਨ ਕਰਦੀ ਸੀ, ਪਰੰਤੂ ਹੁਣ ਇਹਨਾਂ ਜੋੜਿਆਂ ਨੂੰ ਹਾਈ ਕੋਰਟ ਦਾ ਰੁਖ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਥਾਨਕ ਪੁਲਿਸ ਹੀ ਇਹਨਾਂ ਨੂੰ ਹੁਣ ਸੁਰੱਖਿਆ ਮੁਹੱਈਆ ਕਰਵਾਏਗੀ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਜੋੜਿਆਂ ਨੂੰ ਸਥਾਨਕ ਪੁਲਿਸ ਦੇ ਕੋਲ ਜਾ ਕੇ ਹੀ ਆਪਣੀ ਅਰਜ਼ੀ ਦੇਣੀ ਹੋਵੇਗੀ। ਇਹੀ ਸਥਾਨਕ ਪੁਲਿਸ ਇਹਨਾਂ ਨੂੰ ਹਰ ਪ੍ਰਕਾਰ ਦੀ ਸੁਰੱਖਿਆ ਮੁਹੱਈਆ ਕਰਵਾਏਗੀ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਜਿਹੜੇ ਜੋੜਿਆਂ ਨੇ ਜਿਹੜੀ ਅਰਜ਼ੀ ਦੇਣੀ ਹੈ, ਉਹ ਸਥਾਨਕ ਪੁਲਿਸ ਦੇ ਨੋਡਲ ਅਧਿਕਾਰੀਆਂ ਦੇ ਕੋਲ ਦੇਣੀ ਹੈ। ਇਹ ਅਧਿਕਾਰੀ ਏਐਸਆਈ ਦੇ ਰੈਂਕ ਤੋਂ ਘੱਟ ਨਹੀਂ ਹੋਵੇਗਾ ਤੇ ਜਿਹੜੀ ਅਰਜ਼ੀ ਹੈ ਇਸ ਤੇ ਫੈਸਲਾ ਤਿੰਨ ਦਿਨ ਦੇ ਅੰਦਰ ਅੰਦਰ ਲਿਆ ਜਾਵੇਗਾ। ਉਹਨਾਂ ਨੇ ਕਿਹਾ ਹੈ ਕਿ ਜੇਕਰ ਏਐਸਆਈ ਦੇ ਫੈਸਲੇ ਤੋਂ ਇਹ ਜੋੜੇ ਸੰਤੁਸ਼ਟ ਨਹੀਂ ਨੇ ਤਾਂ ਫਿਰ ਇਹ ਡੀਐਸਪੀ ਤੱਕ ਪਹੁੰਚ ਕਰ ਸਕਦੇ ਨੇ, ਉਹ ਇਹਨਾਂ ਨੂੰ ਸੁਰੱਖਿਆ ਪ੍ਰਦਾਨ ਕਰਵਾਉਣਗੇ। ਅਗਰ ਫਿਰ ਵੀ ਇਹਨਾਂ ਜੋੜਿਆਂ ਨੂੰ ਇਸ ਫੈਸਲੇ ਤੋਂ ਸੰਤੁਸ਼ਟੀ ਨਹੀਂ ਹੈ ਤਾਂ ਫਿਰ ਇਹ ਜੋੜੇ ਹਾਈ ਕੋਰਟ ਦਾ ਰੁਖ ਕਰ ਸਕਦੇ ਨੇ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਫੈਸਲਾ ਇਸ ਕਰਕੇ ਲਿਆ ਹੈ ਕਿਉਂਕਿ ਇੱਕ ਤਾਂ ਵਾਧੂ ਦੀ ਖੱਜਲ ਖੁਆਰੀ ਤੋਂ ਬਚਿਆ ਜਾਵੇਗਾ ਤੇ ਇਸ ਤੋਂ ਇਲਾਵਾ ਹਾਈ ਕੋਰਟ ਦੇ ਵਿੱਚ ਗੰਭੀਰ ਮਾਮਲਿਆਂ ਵਾਲੇ ਮਸਲੇ ਹੀ ਆਉਣਗੇ, ਜਿਸ ਦੇ ਨਾਲ ਸਮੇਂ ਦੀ ਵੀ ਬਚਤ ਹੋਵੇਗੀ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਨੂੰ ਨਿਰਦੇਸ਼ ਦੇ ਦਿੱਤੇ ਗਏ ਨੇ ਤੇ ਇਹਨਾਂ ਨੂੰ ਅਮਲੀ ਰੂਪ ਵਿੱਚ ਲਿਆਉਣ ਦੇ ਲਈ ਵੀ ਹੁਕਮ ਜਾਰੀ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਹੁਣ ਇਹ ਜਿਹੜਾ ਫੈਸਲਾ ਹੈ ਇਹ ਪ੍ਰੇਮੀ ਜੋੜਿਆਂ ਦੇ ਲਈ ਇੱਕ ਖੁਸ਼ਖਬਰੀ ਹੈ, ਕਿਉਂਕਿ ਉਹਨਾਂ ਨੂੰ ਹਾਈ ਕੋਰਟ ਦਾ ਰੁਖ ਨਹੀਂ ਕਰਨਾ ਪਵੇਗਾ, ਨਾ ਹੀ ਉਹਨਾਂ ਨੂੰ ਸਮਾਂ ਬਰਬਾਦ ਕਰਨਾ ਪਵੇਗਾ। ਉਹਨਾਂ ਨੂੰ ਸਿਰਫ ਜਿਹੜੀ ਅਰਜ਼ੀ ਹੈ ਉਹ ਸਥਾਨਕ ਪੁਲਿਸ ਨੂੰ ਹੀ ਦੇਣੀ ਹੋਵੇਗੀ, ਜਿੱਥੇ ਕਿ ਨੋਡਲ ਅਧਿਕਾਰੀ ਉਹਨਾਂ ਦੇ ਜਿਹੜੀ ਸੁਰੱਖਿਆ ਉਹਨਾਂ ਨੂੰ ਪ੍ਰਦਾਨ ਕਰਨਗੇ ਤੇ ਉਹਨਾਂ ਦਾ ਜਿਹੜੀ ਅਰਜ਼ੀ ਹੈ ਉਸ ਦਾ ਫੈਸਲਾ ਵੀ ਤਿੰਨ ਦਿਨਾਂ ਦੇ ਅੰਦਰ ਹੀ ਕਰ ਦਿੱਤਾ ਜਾਵੇਗਾ। ਇਹਨਾਂ ਪ੍ਰੇਮੀ ਜੋੜਿਆਂ ਦੇ ਕੋਲ ਇਹ ਸੁਵਿਧਾ ਹੋਵੇਗੀ ਕਿ ਜੇਕਰ ਉਹ ਏਐਸਆਈ ਅਧਿਕਾਰੀ ਦੇ ਫੈਸਲੇ ਤੋਂ ਸੰਤੁਸ਼ਟ ਨਹੀਂ ਹਨ ਤਾਂ ਫਿਰ ਉਹ ਡੀਐਸਪੀ ਰੈਂਕ ਦੇ ਅਧਿਕਾਰੀ ਦੇ ਕੋਲ ਜਾ ਸਕਦੇ ਨੇ, ਉਹਨਾਂ ਨੂੰ ਆਪਣੀ ਅਰਜ਼ੀ ਦੇ ਸਕਦੇ ਨੇ ਤੇ ਜੇਕਰ ਫਿਰ ਵੀ ਉਹਨਾਂ ਨੂੰ ਸੰਤੁਸ਼ਟੀ ਨਹੀਂ ਹੈ ਤਾਂ ਫਿਰ ਉਹ ਹਾਈ ਕੋਰਟ ਦਾ ਰੁਖ ਕਰ ਸਕਦੇ ਨੇ। ਇਹ ਸਾਰੇ ਫੈਸਲੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਦਿੱਤੇ ਨੇ ਤੇ ਪ੍ਰੇਮੀ ਜੋੜੇ ਇਸ ਤੇ ਅਮਲ ਕਰਨ, ਇਹ ਹਾਈ ਕੋਰਟ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਤੇ ਸਾਰੇ ਹੀ ਸੰਬੰਧਿਤ ਅਧਿਕਾਰੀਆਂ ਨੂੰ ਇਸ ਦੇ ਸੰਬੰਧ ਦੇ ਵਿੱਚ ਨਿਰਦੇਸ਼ ਵੀ ਜਾਰੀ ਕਰ ਦਿੱਤੇ ਗਏ ਨੇ ਤੇ ਕਿਹਾ ਹੈ ਕਿ ਇਸ ਨੂੰ ਅਮਲੀ ਰੂਪ ਦੇ ਵਿੱਚ ਵੀ ਲਿਆਂਦਾ ਜਾਵੇ।